ਪੁਲਿਸ ਨੇ ਇੱਕ ਸ਼ਖਸ ਨੂੰ ਅੱਧਾ ਨੰਗਾ ਕਰਕੇ ਉਸ ਦੇ ਹੱਥ ਬੰਨ੍ਹ ਕੇ ਗੱਡੀ ਦੇ ਉੱਪਰ ਬਿਠਾ ਕੇ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ। ਉਸ ਸ਼ਖਸ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਵੀ ਪਾਇਆ ਗਿਆ। ਜਿਹੜੇ ਸ਼ਖਸ ਨੂੰ ਗੱਡੀ ਦੇ ਉੱਪਰ ਬਿਠਾ ਕੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਘੁਮਾਇਆ ਗਿਆ, ਉਸ ਦੇ ਉੱਪਰ ਚੋਰੀ ਦੇ ਇਲਜ਼ਾਮ ਲੱਗੇ ਨੇ। ਹਸਪਤਾਲ ਦੇ ਵਿੱਚ ਚੋਰੀ ਕਰਨ ਦੇ ਇਲਜ਼ਾਮ ਲੱਗੇ ਨੇ, ਜਿਸ ਕਰਕੇ ਪੁਲਿਸ ਨੇ ਉਸ ਦਾ ਜਲੂਸ ਕੱਢਿਆ। ਉਸ ਨੂੰ ਅੱਧਾ ਨੰਗਾ ਕਰਕੇ ਉਸ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਤੇ ਨਾਲ ਹੀ ਉਸ ਦੇ ਹੱਥ ਬੰਨ੍ਹ ਕੇ ਗੱਡੀ ਦੇ ਬੋਨਟ ਦੇ ਉੱਪਰ ਬਿਠਾਇਆ ਗਿਆ ਤੇ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ ਗਿਆ। ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਇਸ ਨੇ ਕਬੂਲ ਕੀਤਾ ਹੈ ਕਿ ਮੈਂ ਚੋਰੀ ਕੀਤੀ ਹੈ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਸਾਹਮਣੇ ਆਈਆਂ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਇੱਕ ਸ਼ਖਸ ਜਿਸ ਦੇ ਸ਼ਰਟ ਨਹੀਂ ਪਾਈ ਹੋਈ, ਉਸ ਨੂੰ ਅੱਧਾ ਨੰਗਾ ਕੀਤਾ ਹੋਇਆ, ਉਸ ਦੇ ਹੱਥ ਨੇ ਜਿਹੜੇ ਉਹ ਪਿੱਛੇ ਕਰਕੇ ਬੰਨੇ ਹੋਏ ਨੇ, ਉਸ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਆ ਜਿਹੜਾ ਉਹ ਵੀ ਪਾਇਆ ਹੋਇਆ ਤੇ ਨਾਲ ਹੀ ਉਸ ਨੂੰ ਗੱਡੀ ਦੇ ਉੱਪਰ ਬਿਠਾ ਕੇ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ ਜਾ ਰਿਹਾ। ਤਾਂ ਇਹ ਘਟਨਾ ਜਿਹੜੀ ਉਹ ਜੰਮੂ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਜੰਮੂ ਦੀ ਪੁਲਿਸ ਨੇ ਇੱਕ ਸ਼ਖਸ ਨੂੰ ਗੱਡੀ ਦੇ ਬੋਨਟ ਦੇ ਉੱਪਰ ਬਿਠਾ ਕੇ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ। ਜੰਮੂ ਦੀ ਪੁਲਿਸ ਨੇ ਉਸ ਸ਼ਖਸ ਦਾ ਜਲੂਸ ਕੱਢਿਆ ਤੇ ਉਸ ਸ਼ਖਸ ਦੇ ਉੱਪਰ ਚੋਰੀ ਦੇ ਇਲਜ਼ਾਮ ਲੱਗੇ ਨੇ। ਪੁਲਿਸ ਨੇ ਇਹ ਗੱਲ ਵੀ ਕਹੀ ਹੈ ਕਿ ਇਸ ਨੇ ਕਬੂਲ ਕੀਤਾ ਕਿ ਮੈਂ ਚੋਰੀ ਕੀਤੀ ਹੈ। ਤਾਂ ਹਸਪਤਾਲ ਦੇ ਵਿੱਚ ਚੋਰੀ ਕਰਨ ਦੇ ਇਲਜ਼ਾਮ ਲੱਗੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਸ਼ਖਸ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਆ ਜਿਹੜਾ ਪਾਇਆ ਹੋਇਆ ਤੇ ਨਾਲ ਹੀ ਉਸਦੇ ਹੱਥ ਵੀ ਬੰਨੇ ਹੋਏ ਨੇ। ਗੱਡੀ ਦੇ ਬੋਨਟ ਦੇ ਉੱਪਰ ਉਸ ਨੂੰ ਬਿਠਾਇਆ ਹੋਇਆ ਤੇ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ ਜਾ ਰਿਹਾ। ਤਾਂ ਪੁਲਿਸ ਦੀ ਗੱਡੀ ਹੈ, ਤੁਸੀਂ ਤਸਵੀਰਾਂ ਦੇ ਵਿੱਚ ਆਪ ਦੇਖ ਸਕਦੇ ਹੋ। ਹਾਲਾਂਕਿ ਹੁਣ ਸਵਾਲ ਇੱਥੇ ਇਹ ਉੱਠਦੇ ਨੇ ਕਿ ਪੁਲਿਸ ਦਾ ਇਹ ਕਰਨਾ ਜਾਇਜ਼ ਹੈ ਜਾਂ ਨਾਜਾਇਜ਼ ਹੈ, ਕਿਉਂਕਿ ਜਦੋਂ ਪੁਲਿਸ ਕਿਸੇ ਵਿਅਕਤੀ ਨੂੰ, ਕਿਸੇ ਗੁਨਾਹਗਾਰ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤਾਂ ਉਸ ਨੂੰ ਫਿਰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਤੇ ਅਦਾਲਤ ਹੀ ਉਸ ਨੂੰ ਸਜ਼ਾ ਸੁਣਾਉਂਦੀ ਆ। ਪਰ ਇੱਥੇ ਕਹਿ ਸਕਦੇ ਹਾਂ ਕਿ ਆਪ ਹੀ ਪੁਲਿਸ ਤੇ ਆਪ ਹੀ ਜੱਜ, ਕਿਉਂਕਿ ਪੁਲਿਸ ਨੇ ਹੀ ਉਸ ਨੂੰ ਬੋਨਟ ਦੇ ਉੱਪਰ ਬਿਠਾ ਕੇ ਸ਼ਹਿਰ ਭਰ ਦੇ ਵਿੱਚ ਘੁਮਾਇਆ, ਉਸ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾਇਆ ਗਿਆ ਤੇ ਨਾਲ ਹੀ ਉਸ ਦੇ ਹੱਥ ਨੇ ਜਿਹੜੇ ਉਹ ਵੀ ਬੰਨੇ ਗਏ ਨੇ। ਤਾਂ ਅੱਧਾ ਨੰਗਾ ਕਰਕੇ ਉਸ ਨੂੰ ਸ਼ਹਿਰ ਭਰ ਦੇ ਵਿੱਚ ਘੁਮਾਇਆ ਜਾ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਜੰਮੂ ਦੀਆਂ ਨੇ, ਜਿੱਥੇ ਜੰਮੂ ਦੀ ਪੁਲਿਸ ਨੇ ਇੱਕ ਸ਼ਖਸ ਦੇ ਨਾਲ ਇਸ ਤਰ੍ਹਾਂ ਦਾ ਜਲੂਸ ਕੱਢਿਆ ਉਸ ਦਾ ਕਿ ਉਸਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾਇਆ ਗਿਆ, ਉਸਦੇ ਹੱਥ ਬੰਨੇ ਗਏ, ਅੱਧਾ ਨੰਗਾ ਕੀਤਾ ਗਿਆ ਤੇ ਸ਼ਹਿਰ ਦੇ ਵਿੱਚ ਗੱਡੀ ਦੇ ਬੋਨਟ ਦੇ ਉੱਪਰ ਬਿਠਾ ਕੇ ਘੁਮਾਇਆ ਗਿਆ।